ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਯੂਰੀਆ ਪਾ ਕੇ ਹਟਿਆ, ਬਸ ਕਰ ਲਏ ਥੈਲੇ ਥੁੱਲੇ ਇਕੱਠੇ। ਤੇ ਅੱਜ ਆਏ ਸੀ ਹਰਸ਼ ਵੀਰੋਂ ਨੀ ਤੇ ਉਹਦੀ ਟਰਾਲੀ ਆਪਣਾ ਸਹੌਲੀ ਦਿੱਤੀ ਹੋਈ ਹੈ, ਸਾਈ ਦਿੱਤੀ ਹੋਈ ਹੈ, ਦੋ ਟਰਾਲੀਆਂ ਦਿੱਤੀਆਂ ਹੋਈਆਂ। ਤੇ ਬਾਕੀ ਉਸ ਤੋਂ ਬਾਅਦ ਜਿਹੜਾ ਟਰਾਲੀਆਂ ਦੇ ਰੇਟ ਦੀ ਗੱਲ ਕਰਨੀ ਅੱਜ ਆਪਾਂ ਨੇ ਨਵੀਂ, ਹਨਾ। ਤੇ ਬਲੌਗ ਨਾਲ ਜੁੜੇ ਰਹੋ ਤੇ ਤੁਹਾਨੂੰ ਹੁਣ ਘੁਮਾਉਂਦੇ ਆਪਾਂ ਵਰਕਸ਼ਾਪ ਤੇ ਅੱਗੇ ਅੱਗੇ ਕੀ ਮੇਲਿਆਂ ਦੇ ਪਲਾਨ ਆ, ਉਹ ਸਾਰੇ ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਆ। ਸੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਰੱਬ ਵੀ ਦਿਆਲ ਹੋ ਗਿਆ, ਸਾਉਣ ਦੀ ਝੜੀ ਚੱਲ ਰਹੀ ਹੈ, ਹਨਾ।
ਮੱਛਰ ਜਿਹਾ ਲੱਗ ਗਿਆ।
ਅੱਜ ਇੱਕ ਛੋਟੀ ਟਰਾਲੀ ਵੀ ਦਿਖਾਉਂਦੇ ਆ ਗੱਗੇ ਤੁਹਾਨੂੰ। ਬੜੀ ਟਰਾਲੀ ਤਾਂ ਚਲੋ ਆਪਾਂ ਹਮੇਸ਼ਾ ਹੀ ਵੀਡੀਓ 'ਚ ਦਿਖਾ ਦਿੰਦੇ ਆ। ਘੁਮਾ ਲੈ ਕੈਮਰਾ, ਪਹਿਲਾਂ ਛੋਟੀ ਟਰਾਲੀ ਦਿਖਾ। ਜੀਪ ਟਰਾਲੀ ਕਹਿ ਦਿੰਦੇ ਆਪਾਂ। ਉਹ ਆ ਜਾ, ਉਹਦੇ ਬਣਾ ਦੇ ਉੱਧਰ ਨੂੰ। ਉਹ ਟਰਾਲੀ ਆਪਣੇ ਟਾਇਰ
ਵੀ
ਉਹ ਟਾਇਰ ਪਏ ਆ ਆਪਣੇ ਗੱਗੇ, ਜਿਹੜੇ ਟਰਾਲੀ 'ਚ ਪੈਣੇ ਆ, ਚਾਰ ਟਾਇਰ ਪੈਣੇ ਆ ਉਹ ਵਾਲੇ। ਉਹਦੇ 'ਚ।
ਇਹਨੂੰ ਪੈਣੇ ਆ ਡਬਲ ਹਿੱਸਾ।
ਦੋ ਹਿੱਸੇ ਲੱਗਣੇ। ਇਹਦੇ 'ਚ ਦੇਖ ਕਮਾਨੀਆਂ ਤਾਂ ਹੈਗੀਆਂ ਨਾਲ, ਉਹ ਗੱਭੇ ਸ਼ੌਕਰ ਵੀ ਲੱਗਿਆ ਬਾਈ, ਉਹ ਸਪਰਿੰਗ ਦਿੱਤਾ ਸੀ ਉਹ ਵੀ। ਹਾਂ, ਮਤਲਬ ਇੱਕ ਲਿਮਟ ਤੇ ਜਾ ਕੇ, ਜਿਵੇਂ ਆਪਾਂ ਕਮਾਣੀ ਦੀ ਲਿਮਟ ਹੁੰਦੀ ਹੈ ਇੱਕ, ਜਦੋਂ ਲਿਮਟ ਤੇ ਜਾਊਗਾ ਤਾਂ ਜਿਹੜਾ ਉਹ ਸਪਰਿੰਗ ਵਾਲਾ ਗੱਭੇ ਉਹਦੇ ਰਾਡ ਪਈ ਵੀ ਹੈ, ਉਹਨੇ ਆ ਕੇ ਹਿੱਸੇ ਪਰ ਟਿਕ ਜਾਣਾ। ਕਮਾਣੀ ਐ ਆਪਣੀ ਹਰ ਇੱਕ ਚੀਜ਼ ਇੱਥੇ ਰਹਿ ਜੂਗੀ। ਫਿਰ ਉਹ ਕਮਾਣੀ ਤੇ ਜ਼ਿਆਦਾ ਲੋਡ ਨਹੀਂ ਰਹੂਗਾ, ਚਾਹੇ ਉੱਪਰ ਆਪਾਂ ਚਾਹੇ ਜਿੱਥੇ ਤੱਕ ਮਰਜ਼ੀ ਬੋਰੀਆਂ ਲੱਦ ਲਈਏ, ਫਿਰ ਉਹਨੇ ਠੋਸ ਬਣ ਜਾਣਾ ਹੈ। ਜੇ ਲਿਮਟ ਦੇ ਮੁਤਾਬਕ ਪਾਉਂਗੇ ਫਿਰ ਇਹ ਮਤਲਬ ਜੰਪ ਦਿੰਦੀ ਰਹੂਗੀ। ਬਾਕੀ ਫੁੱਲ ਸਿਸਟਮ ਹੈ, ਸਾਰਿਆਂ ਨੂੰ ਗਰੀਸ ਹੁੰਦਾ ਇਹਨਾਂ ਨੂੰ ਅੱਗੇ ਪਿੱਛੇ। ਹਾਂ, ਤੇ ਉਹ ਟਾਇਰ ਆਪਣੀ ਟਰਾਲੀ ਦੇ ਜਿਹੜੇ ਪੈਣੇ ਆ, ਇਹਨਾਂ ਦੇ ਰਿਮ ਤਿਆਰ ਹੋ ਗਏ।
ਇਹ ਤੁਹਾਡੀ ਟਰਾਲੀ ਹੈ, ਤੁਹਾਡੀ ਜਾਣੀ ਹੈ?
ਨਹੀਂ ਨਹੀਂ, ਆਪਣੇ ਵਾਲੀ ਤਾਂ ਉਹ ਅੰਦਰ ਹੈ, ਇਹ ਪਟਿਆਲੇ ਕੋਲ ਦੇਣੀ ਹੈ। ਇਹ ਵੀ ਦੋ ਡਬਲ ਟਾਇਰਾਂ ਤੇ, ਇਹਦੇ ਟਾਇਰ ਉੱਧਰ ਪਏ ਆ।
ਇਹ ਇਹਦੇ ਟਾਇਰ ਆ ਇਹ?
ਹੁਣ ਤੂੰ ਦੇਖ ਲੈ ਵੀ ਇਹ ਇੱਕ ਗਿੱਠ, ਇੱਕ ਗਿੱਠ ਇੱਥੇ ਹੁੰਦੀ ਹੈ, 2 ਗਿੱਠ, 2 ਗਿੱਠ ਤੋਂ ਵੀ ਉੱਪਰ ਹੈ।
2 ਗਿੱਠ ਤੋਂ ਉੱਪਰ।
ਦੇਖ ਲੈ ਵੀ ਇਹ ਟਾਇਰ ਦੀ ਚੌੜਾਈ ਤੇ ਇਹ ਦੋ ਹਿੱਸੇ ਲੱਗਣਾ, ਇੱਕ ਹਿੱਸਾ ਇੱਕ ਅੱਗੇ ਹਿੱਸਾ।
ਇਹਦੇ ਟਾਇਰ ਆ?
ਜਿਵੇਂ ਉਹਦੇ ਹਿੱਸੇ ਲੱਗੇ ਹੋਏ ਆ, ਉਵੇਂ ਹੀ ਹਿੱਸੇ ਟਰਾਲੀ ਲੱਗਣੀ ਆ, ਅੰਦਰ ਟਰਾਲੀ ਆਪਣੀ। ਤੇ ਬਾਕੀ ਇੱਧਰ ਕੰਬਾਈਨਾਂ ਦੇ ਪਾਰਟ ਵੀ ਤਿਆਰ ਹੋ ਰਹੇ ਆ।
ਜਦ ਵੀ ਗੇੜਾ ਮਾਰੋ, ਅਪਡੇਟ ਹੁੰਦਾ ਕੰਮ ਸਾਰਾ।
ਰਾਹ ਵਾਕਰ ਆ ਗਏ ਇਹ। ਉਧਰ ਥ੍ਰੈਸ਼ਰਾਂ ਦਾ ਵੀ ਕੰਮ ਚੱਲ ਰਿਹਾ ਨਾਲ ਦੀ ਨਾਲ। ਹੁਣ ਝੋਨੇ ਦੇ ਥ੍ਰੈਸ਼ਰ ਤਿਆਰ ਹੋ ਰਹੇ ਆ। ਹੁਣ ਜਿਵੇਂ ਝੋਨੇ 'ਚ ਮਸ਼ੀਨਾਂ ਨਿਕਲਣੀਆਂ ਤਾਂ ਉਹਦੇ ਹਿਸਾਬ ਨਾਲ ਫਿਰ ਨਾ ਕਣਕ ਦੇ ਥ੍ਰੈਸ਼ਰ ਤਿਆਰ ਹੁੰਦੇ ਹੁੰਦੇ ਆ। ਜਿਵੇਂ ਹੁਣ ਮਸ਼ੀਨਾਂ ਦੇ ਅੱਗੇ ਲਗਾ ਕੇ ਥ੍ਰੈਸ਼ਰ ਲਿਆਣੇ ਹੁੰਦੇ ਆ, ਕਈ ਕੰਪਨੀ ਦੇ ਵਿੱਚ ਥ੍ਰੈਸ਼ਰ ਜਾਂਦੇ ਆ।
ਲੱਖ ਲਾਈਟਾਂ ਬਾਈ ਬਾਹਰ ਤੇ ਆ ਗਈਆਂ ਇਹਨਾਂ ਟਰਾਲੀ ਨੂੰ।
ਨਾ, ਆਪਣੇ ਵਾਲੀਆਂ ਲਾਉਣੀਆਂ ਤਾਂ ਦੂਜੀ ਵਿੰਗ ਲਾਈਟ ਕਰਾਉਣੀ ਆ ਥੱਲੇ। ਜਿਹੜਾ ਆਪਣਾ ਨਾ ਥੱਲੇ ਬੰਪਰ ਲੱਗਦਾ ਹੈ, ਬੰਪਰ ਦੇ ਥੱਲੇ ਉਹਦਾ ਲੈਦਾ ਹੀ ਬਣਨਾ।
ਸਹੀ ਗੱਲ।
ਉਹਦੀ ਵੀ ਕਰੋਮ ਆ ਜਿਹੜੀ ਵਾਲੀ ਲੱਗੀ ਹੋਈ
ਇਹਨੂੰ ਗੁੱਟ ਲੈਦਾ ਤਾਂ ਇਹਨੂੰ ਖੁੱਲੀ ਲੁੱਕ ਦਿਓ।
ਠੀਕ ਹੈ।
ਬਣਾ ਦਾਂਗੇ ਨੇੜੇ ਜਿਹੇ ਹੋ।
ਹਾਂ, ਮੈਂ ਤੁਹਾਨੂੰ ਲਾਈਟਾਂ ਫੜਾ ਕੇ ਲੈ
ਇਹ ਤਾਂ ਟਰਾਲੀ ਦੇ ਹਾਲੇ ਨਾ ਦਿਓ ਜਦੋਂ ਨਾ ਮਤਲਬ ਕਿ ਨੇੜੇ ਜਿਹੇ ਹੋ ਗਏ।
ਨੇੜੇ ਹੀ ਆ ਰੰਗ ਚ ਕਹਿਣਾ
ਰੰਗ।
ਉਹ ਤਾਂ ਪੱਕੀ ਉਹ ਘਾਹ ਬਣ ਕੇ ਵੈਲਡ ਕਰਦੇ ਪਹਿਲਾਂ ਹੀ।
ਪਹਿਲਾਂ ਖੁੱਲੀ ਕਹਿਣਾ ਲਓ।
ਹੁਣ 1 ਲੱਖ ਰੁਪਏ ਲਾ ਲਓ।
ਹਾਂ ਹਾਂ,
ਇਹ ਮਤਲਬ ਛੱਡਣੀ ਆ ਹਲੇ।
ਟਰਾਲੀ ਇਹ ਵੀ ਘੈਂਟ ਆ। ਬਾਕੀ ਘਾਹ ਟਰਾਲੀ ਬਣ ਰਹੀ ਹੈ ਭਾਈ।
ਦੋ ਮੇਲੇ ਲੱਗਣੇ ਆ ਜਿਨ੍ਹਾਂ 'ਚ ਮਤਲਬ ਹਲੇ ਸਾਡੇ ਕੋਲ ਆਈ ਹੋਈ ਜਾਣਕਾਰੀ ਪੂਰੀ।
ਹਾਂ
ਇੱਕ ਮੇਲਾ ਲੱਗਣਾ 20 ਤਰੀਕ ਨੂੰ ਜੋਧਾਂ ਵਾਲੇ ਸੰਧੂ ਫਾਰਮ ਜੋਧਾਂ ਵਾਲੇ ਵੀਰ ਜੀ ਨਹੀਂ ਕਰਾ ਰਹੇ ਆ, ਪੋਟੈਟੋ ਫਾਰਮਰਾਂ ਦਾ ਜਿਹੜਾ ਆਪਾਂ ਕਹਿ ਦਿੰਦੇ ਆ।
ਹਾਂ,
ਉੱਥੇ ਨਹੀਂ ਜਾਣੀ, ਉੱਥੇ ਜਾਊਗੀ ਹਰਸ਼ਵੀਰ ਵਾਲੀ ਟਰਾਲੀ ਦੀ ਕੋਸ਼ਿਸ਼ ਹੈ ਵੀ ਉਹ ਲੈ ਕੇ ਜਾਵਾਂਗੇ ਆਪਾਂ 20 ਫੁੱਟ ਹਾਂ, ਦੋ ਲੈ ਕੇ ਜਾਵਾਂਗੇ ਉੱਥੇ।
20 ਤਰੀਕ ਨੂੰ।
ਤੇ ਉਹ ਤੋਂ ਬਾਅਦ ਫਿਰ ਜਿਹੜਾ 30 31 ਅਗਸਤ ਦਾ ਮੇਲਾ ਹੈ, ਉੱਥੇ ਫਿਰ ਇਹ ਜਾਊਗੀ।
ਹਾਂ,
ਹੁਣ ਇਹਦੀ ਵੀਡੀਓ ਬੰਦ ਕਰ ਦੇਣੀ, ਹੁਣ ਸਿੱਧੀ ਮੇਲੇ 'ਚ ਦਿਖਾਵਾਂਗੇ ਆਪਾਂ। ਇਹ ਤੋਂ ਬਾਅਦ ਮਤਲਬ ਹੁਣ ਇਹਦੇ ਥੱਲੇ ਆ ਨਿਕਲ ਜਾਣੀ ਟਰਾਲੀ, ਹੁਣ ਇਹ ਤੇ ਕੰਮ ਸ਼ੁਰੂ ਹੋ ਜਾਣਾ। ਹੁਣ ਇਹ ਉੱਧਰ ਆ ਜਾਣੀ ਅਗਲੀ ਸਾਈਡ, ਇਹਦਾ ਹਿੱਸਾ ਉਸਾ ਫਿੱਟ ਹੋਣਾ। ਉਹ ਤੋਂ ਬਾਅਦ ਉੱਪਰ ਅਟੈਚਮੈਂਟ ਲੱਗਣੀ ਆ ਤੇ ਫੁੱਟ ਦੀ ਹੋਰ। ਇਹਨੇ ਅਲੱਗ ਲੁੱਕ ਦੇਣੀ ਇੱਕ ਆਪਣੀ। ਡਾਲਾ ਤਿਆਰ ਹੋਣਾ ਉਹਦਾ, ਹਲੇ ਫਿੰਗਰ ਪ੍ਰਿੰਟ ਹੀ।
ਇਹ ਜਾਣੀ ਹੁਣ ਡੈਮੋ ਲਈ ਆ, ਇਹਦੇ 'ਚ ਬਹੁਤ ਤਰ੍ਹਾਂ ਦੇ ਐਕਸਪੈਰੀਮੈਂਟ ਹੋਣੇ ਆ। ਹੌਲੀ ਹੌਲੀ ਬਰਮਾ ਵੀ ਲਾਵਾਂਗੇ ਇਹਦੇ ਵਿੱਚ, ਜਿਵੇਂ ਮਤਲਬ ਮੱਕੀ ਵਾਲਿਆਂ ਵਾਸਤੇ ਜਾਂ ਕੁਝ, ਇਹਨੂੰ PTO ਵੀ ਲਾਵਾਂਗੇ।
ਅੱਛਾ ਜੀ।
ਜਾਣੀ ਇਹਦੇ ਉੱਤੇ ਅੱਗੇ ਅੱਗੇ ਜਿਹੜੇ ਹੋਰ ਪ੍ਰੋਜੈਕਟ ਐਕਸਪੈਰੀਮੈਂਟ ਚੱਲਣਗੇ।
ਨਵਾਂ ਪ੍ਰੋਡਕਟ ਤਿਆਰ ਕਰਨਾ ਇੱਕ।
ਹਾਂ, ਮਤਲਬ ਜਿਵੇਂ ਹੁਣ ਮੱਕੀ ਵਾਲਿਆਂ ਵਾਸਤੇ ਆ, ਮੰਨ ਲਾ ਵੀ ਇੱਕ ਟੈਂਕ ਕੱਢਦੇ ਆ ਉਹ ਖੇਤ ਗਿੱਲਾ, ਆਪਾਂ ਟਰਾਲੀ ਵਿੱਚ ਨਹੀਂ ਵਾੜਦੇ।
ਤਾਂ ਠੀਕ ਚਾਹੀਦਾ। ਹਾਂ ਹਾਂਜੀ,
ਕਮੈਨ ਤੋਂ ਆਪਾਂ ਨੇ ਟੈਂਕ ਨਹੀਂ, ਕਮੈਨ ਨੂੰ ਆਉਣਾ ਪੈਂਦਾ। ਤਾਂ ਉੱਥੇ ਕੀ ਕਰਨਾ, ਇੱਕ ਟੈਂਕ ਦੀ ਸ਼ਮਤਾ ਹੁੰਦੀ ਹੈ ਟਰਾਲੀ ਦੀ, PTO ਲਾ ਦੇਣੀ ਆਪਾਂ ਨੇ ਵੀ ਟੈਂਕ ਪਵਾ ਲਿਆ ਕੇ ਮਸ਼ੀਨ ਦੇ ਵਿੱਚੋਂ PTO ਨਾਲ ਖਾਲੀ ਕਰ ਦੇ, ਮਸ਼ੀਨ ਦਾ ਟਾਈਮ ਬਚ ਜਾਂਦਾ।
ਠੀਕ।
ਮਸ਼ੀਨ ਚੱਲਦੀ ਆਪਣੀ ਉਸੇ ਚਾਲ 'ਚ ਚੱਲੀ ਜਾਂਦੀ ਹੈ, ਚਾਹੇ ਚੱਲਦੀ ਚੱਲਦੀ ਵੀ ਦਾਣੇ ਪਵਾਈ ਜਾਵੇ। ਅੱਗੇ ਅੱਗੇ ਅਪਡੇਟਾਂ ਆਉਣੀਆਂ ਨੇ ਹਲੇ।
ਇਹਨੂੰ ਬਾਈ ਇਹਨੂੰ ਡਬਲ ਹਿੱਸਾ ਲੱਗਣਾ ਜੀ।
ਇਹਨੂੰ ਡਬਲ ਲੱਗਣਾ।
ਡਬਲ ਲੱਗਣਾ, ਠੋਸ ਚੀਜ਼ ਲੱਗਣੀ ਤਾਂ। ਆਹ ਪ੍ਰੋਡਕਟ ਘੈਂਟ ਆ, ਬਾਕੀ ਜਦੋਂ ਤਿਆਰ ਹੋਊਗਾ ਬਾਈ ਤੁਹਾਨੂੰ ਦਿਖਾਉਂਗੇ।
ਹਾਂ,
ਇਹ ਜੋ ਹੌਲੀ ਬਾਕੀ ਮੋਡੀਫਿਕੇਸ਼ਨ ਆਉਣਗੀਆਂ, ਨਵੇਂ ਟਾਈਪ ਦੀ ਟਰਾਲੀਆਂ ਬਣਨੀਆਂ ਹੁਣ।
ਇਹਨੂੰ ਟਿੱਪਰੇ ਬਣ ਗਿਆ ਸਾਲਾ।
ਇਹ ਟਰਾਲੀ ਤਿਆਰ ਹੋ ਕੇ ਇੱਕ ਵਾਰ ਪਹਿਲਾਂ ਦਿਖਾਉਣੀ ਹੋਊ। ਕੋਈ ਦਿਖਾਇਆ ਨਾ ਬਈ ਮੇਰੇ ਚਾਚੇ ਪੁਰਾਣੀ ਲਾਤੀ ਟੈਂਕ ਕੋਈ ਦੇਖੀ ਲਾ।
ਲੋ ਬਾਈ, ਆਪਣਾ ਹੀ ਟਰਾਲੀ ਉਰੇ ਬਣਨੀ ਆ। ਤੇ ਆਹ ਜਿਹੜੀ 18 ਫੁੱਟੀ ਆਪਾਂ ਦੋ ਦਿੱਤੀ ਟਰਾਲੀਆਂ, ਇੱਕ ਹੈਗੀ ਆ 18.5 ਫੁੱਟੀ, ਇੱਕ ਹੈਗੀ ਆ 20 ਫੁੱਟੀ। 18 ਫੁੱਟੀ ਦਾ ਇਹਨਾਂ ਨੇ ਤਿਆਰ ਕਰਤਾ, ਜਿਹੜੀ ਆਪਣੀ 20 ਫੁੱਟੀ ਆ ਉਹ ਉਰੇ ਤਿਆਰ ਹੋਣੀ ਆ। ਬਾਕੀ ਸਮਾਨ ਸਾਰਾ ਤਿਆਰ ਆ, ਉਰੇ ਚੱਕ ਕੇ ਹੀ ਲਿਆਉਣਾ ਬਸ। ਅੱਜ ਤੇ ਕੰਮ ਸ਼ੁਰੂ ਆ, ਹੁਣ ਦੇਖਦੇ ਆ ਵੀ ਟਰਾਲੀ ਕਦ ਤੱਕ ਮਿਲਦੀ ਆ।
ਕਰ ਹੋ ਗਿਆ ਟਰਾਲਾ।
ਉਰੇ ਧਰ ਹੋਣਾ
ਹਾਂ
18 ਫੁੱਟ ਆ, 18.5 18 ਵਾਲਾ।
ਹਾਂ, ਇਹ 18.5 ਫੁੱਟ ਆ, ਰਿਸ਼ਤੇਦਾਰਾਂ ਵਾਲਾ ਇਹ।
ਇਹ ਦੋਏ ਟਰਾਲੀਆਂ ਆਪਾਂ ਨੂੰ ਇੱਕੋ ਤੇ ਮਿਲ ਜਾਣੀਆਂ ਜੀ। ਇਹ ਟਰੈਕਟਰ ਦੋ ਲਾਉਣੇ ਪੈਣੇ, ਆਪਾਂ ਦੋ ਟਰਾਲੀ ਲੈ ਲੈਣੀਆਂ। ਹਾਂਜੀ,
ਚਾਦਰ ਦੇਖ ਲੈ ਸਾਲੀ ਕਿਵੇਂ ਚਮਕਦੀ ਆ। ਹਾਂ,
18 ਆ ਗਈ ਜੀ। ਹਾਂ, 20 ਉਰੇ ਰੱਖਣੀ ਹੈ ਜੀ ਸਾਨੂੰ।
ਆਹਾ।
ਇਹ ਰੱਖਣੀ।
ਤੇ ਇੱਕ ਜ਼ਰੂਰੀ ਬੇਨਤੀ ਵੀ ਕਰਨੀ ਹੈ ਜੀ ਆਪਾਂ, ਜਿੰਨੇ ਵੀ ਆਪਣੇ ਸੱਜਣ ਵੀਰ ਦੂਰ ਨੇੜੇ ਵਾਲੇ ਵੀਡੀਓ ਦੇਖ ਰਹੇ ਆ ਆਪਣੀ। ਅਸਲ 'ਚ ਕੀ ਮਸਲਾ ਹੋਇਆ, ਅੱਜ ਸਹੌਲੀ ਬੈਠੇ ਆ ਜੀ, ਰੇਟ ਦਾ ਬੜਾ ਚੱਕਰ ਪੈਂਦਾ ਆ ਕੇ, ਕਿਉਂਕਿ ਪਹਿਲਾਂ ਜਦੋਂ ਅਸੀਂ, ਸਾਨੂੰ ਸਾਲ ਹੋ ਗਿਆ ਟਰਾਲੀਆਂ ਦੇ ਵਿੱਚ ਕੰਮ ਕਰਦਿਆਂ ਨੂੰ, ਤੇ ਪਹਿਲਾਂ ਕੰਮ ਜਦੋਂ ਸਟਾਰਟਿੰਗ ਸੀ ਉਦੋਂ ਕਿਲੋਆਂ ਦਾ ਹਿਸਾਬ, ਉਹ ਕਿਉਂਕਿ ਪਿਛਲੇ ਸਾਲ ਦਾ ਉਦੋਂ ਟ੍ਰੈਂਡ ਜਿਹਾ ਵੀ ਚੱਲਦਾ ਤਾ ਉਹ ਵਾਲਾ, ਹਨਾ?
ਹਾਂਜੀ ਹਾਂਜੀ।
ਕਿਉਂਕਿ ਉਦੋਂ ਸਾਡੀ ਵੀ ਸ਼ੁਰੂਆਤੀ, ਜਿਉਂ-ਜਿਉਂ ਚੱਲਦੇ ਆ ਰਹੇ ਹਾਂ ਫੀਲਡ ਦੇ ਵਿੱਚ, ਹੁਣ ਅਸੀਂ ਉਹ ਕਿਲੋ ਵਾਲਾ ਕੰਮ ਹੈ ਜਿਹੜਾ ਬਿਲਕੁਲ ਖਤਮ ਕਰਤਾ ਜੀ। ਟਰਾਲੀ ਚਾਹੇ 14 ਫੁੱਟ ਤੋਂ ਥੱਲੇ ਵਾਲੀ, ਉਹ ਬੁਕਿੰਗ ਬਿਲਕੁਲ ਬੰਦ ਹੈ। 14 ਫੁੱਟ ਤੋਂ ਉੱਪਰ ਜਿੰਨੀ ਮਰਜ਼ੀ ਜਾਵੇ, 24, 22, ਹਨਾ, ਜਿੰਨੀ ਵੀ 28 ਫੁੱਟੀ ਤੱਕ, 32 ਤੱਕ, ਜਿੰਨੀਆਂ ਵੀ ਉਹ ਟਰਾਲੀਆਂ ਸਾਰੀਆਂ ਬਣਾਉਂਦੇ ਆ। ਤੇ ਰੇਟ ਟਰਾਲੀਆਂ ਦੇ ਫਿਕਸ ਕਰਤੇ ਆ। ਟਾਇਰ ਪਾਉਣੇ ਨੇ ਉਹ ਕਸਟਮਰ ਦੀ ਵੈਸੇ ਤਾਂ ਹੁੰਦੀ ਹੈ ਚੋਇਸ ਵੀ ਮੈਂ ਕਿਹੜੇ ਪਾਉਣੇ, ਲੈ ਕੇ ਵੀ ਕਸਟਮਰ ਨੇ ਆਉਣੇ ਆ, ਉਹ ਵਿੱਚ ਵੀ ਕਰਨੇ ਆ, ਵਿੱਚ ਵੀ ਕਰ ਲਾਂਗੇ ਟਾਇਰ। ਪਰ ਜਾਣੀ ਟਰਾਲੀ ਦਾ ਜਿਹੜਾ ਰੇਟ ਹੋਊਗਾ ਉਹ ਹੁਣ ਫਿਕਸ ਕਰਤਾ ਆਪਾਂ ਨੇ। ਬਾਕੀ ਔਨ ਟੇਬਲ ਮਾੜਾ ਮੋਟਾ ਉੱਪਰ ਥੱਲੇ ਰੇਟ ਹੋ ਜੂ, ਪਰ ਜਾਣੀ ਜੋ ਹੈ ਹਨਾ, ਔਨ ਜਿਹੜਾ ਵੀ ਰੇਟ ਦੱਸਣਾ ਉਹ ਫਿਕਸ ਹੋਊਗਾ, ਕੋਈ ਕਿਲੋਆਂ ਦੇ ਵਿੱਚ ਬਿਲਕੁਲ ਬੰਦ ਕਰ ਦਿੱਤਾ ਜੀ। ਹਰੇਕ ਟਰਾਲੀ ਦੇ ਸੈਂਡੀ ਆਇਆ ਹੋ ਗਿਆ।
ਹਾਂਜੀ ਹਾਂਜੀ, ਤੇ ਜਿਹੜਾ ਕੁਆਲਿਟੀ ਆ ਉਹ ਸੇਮ ਹੈ, ਕੁਆਲਿਟੀ 'ਚ ਕੋਈ ਉਹ ਨਹੀਂ।
ਠੀਕ ਹੈ, ਤੇ ਕੁਆਲਿਟੀ ਸੇਮ ਰਹੂਗੀ, ਚਾਹੇ ਉਹ ਜਿਵੇਂ ਮਟੀਰੀਅਲ ਆਪਾਂ ਟਾਟਾ ਸੇਲ ਦਾ ਪਹਿਲਾਂ ਵੀ ਲਾਉਣ ਤੇ ਵੈਲਡਿੰਗ ਸੇਮ ਰਹੂਗੀ, ਪੇਂਟ ਸਾਰਾ ਸੇਮ ਰਹੂਗਾ, ਪੂਰਾ ਹਾਈ ਕੁਆਲਿਟੀ ਪੇਂਟ ਰਹੂਗਾ 2K ਦਾ। ਤੇ ਰੇਟ ਦੀ ਬਸ ਅੱਜ ਡਿਸਕਸ ਕਰਨੀ ਤੇ ਆਪਾਂ ਤੁਹਾਡੇ ਨਾਲ, ਰੇਟ ਹੈ ਜਿਹੜਾ ਉਹ ਕਿਲੋਆਂ 'ਚ ਚੱਕਤਾ ਤੇ ਰੇਟ ਹੁਣ ਫਿਕਸ ਕਰਤਾ ਜੀ ਟਰਾਲੀਆਂ ਦਾ। ਬਹੁਤ ਬਹੁਤ ਸ਼ੁਕਰੀਆ।